ਓਕੇ।
ਮੈਂ ਪ੍ਰਦੀਪ Mananhana। ਅੱਜ ਸਾਰਿਆਂ ਨੂੰ ਜਿਵੇਂ ਪਤਾ ਕਿ ਬਾਬਾ ਬਾਲਕ ਨਾਥ ਜੀ ਦੇ ਨਾ ਸੰਗਤਾਂ ਚਾਲੇ ਪਾ ਰਹੀਆਂ, ਜਗ੍ਹਾ ਜਗ੍ਹਾ ਤੇ ਲੰਗਰ ਲੱਗ ਰਹੇ ਆ। ਇਸੇ ਤਰ੍ਹਾਂ ਕੋਟ ਫਤੂਹੀ ਵਿੱਚ ਵੀ ਲੰਗਰ ਲਗਾਇਆ ਗਿਆ। ਅੱਜ ਕਾਫੀ ਮੋਹਤਬਰ ਵਿਅਕਤੀ, ਹੋਰ ਸੰਗਤਾਂ ਇੱਥੇ ਆਈਆਂ। ਸਾਡੇ ਬੀਜੇਪੀ ਤੋਂ ਕਿਸਾਨ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ ਅਵਤਾਰ ਸਿੰਘ ਡਾਂਡੀਆਂ ਜੀ, ਗੁਰ- ਗੁਰਜੀਤ ਸਿੰਘ ਲਵਲੀ, ਹਰਪਿੰਦਰ ਸਿੰਘ ਲਵਲੀ, ਸਾਬਕਾ ਸਰਪੰਚ ਗੁਰਮੇਲ ਸਿੰਘ ਜੀ, ਲੰਬੜਦਾਰ ਰਾਮ ਸਰੂਪ ਜੀ, ਮੌਜੂਦਾ ਸਰਪੰਚ ਮੋਹਨ ਲਾਲ ਜੀ ਅਤੇ ਹੋਰ ਸੰਗਤਾਂ ਇੱਥੇ ਆਈਆਂ। ਲੰਬੜਦਾਰ ਸਰੂਪ ਸਿੰਘ ਜੀ ਨੂੰ ਅਸੀਂ ਪੁੱਛਾਂਗੇ ਕਿ ਕਿੰਨੇ ਟਾਈਮ ਤੋਂ ਇਹ ਲੰਗਰ ਚੱਲਦਾ ਤੇ ਕਿਵੇਂ ਚੱਲ ਰਿਹਾ?
ਆਪ ਜੀ ਨੂੰ ਜਾਣ ਕੇ ਬਹੁਤ ਖੁਸ਼ੀ ਹੋਊਗੀ। ਇਲਾਕੇ ਦੇ ਸੱਜਣਾਂ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਸਹਿਯੋਗ ਨਾਲ ਤਕਰੀਬਨ ਚਾਰ ਸਾਲ ਤੋਂ ਇਹ ਲੰਗਰ ਲਗਾਤਾਰ ਚੱਲ, ਅਟੁੱਟ ਲੰਗਰ ਚੱਲ ਰਿਹਾ। ਇਸ ਵਿੱਚ ਜੋ ਸੰਗਤਾਂ ਬਾਬਾ ਜੀ ਦੇ ਚਾਲੇ ਨਕੋਦਰ ਤੋਂ, ਨੂਰ ਮਹਿਲ ਤੋਂ, ਹੋਰ ਬਾਘੇ ਪੁਰਾਣੇ, ਦੂਰ ਦੂਰ ਤੋਂ ਆਉਂਦੀਆਂ, ਇਸ ਸੜਕ ਦੇ ਉੱਤੋਂ ਲੰਘ ਕੇ ਇੱਥੇ ਰੁਕਦੀਆਂ। ਹੋਰ ਵੀ ਸੰਗਤਾਂ ਇਲਾਕੇ ਦੀਆਂ, ਪਿੰਡ ਦੀਆਂ ਤੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਇੱਥੇ ਲੰਗਰ ਪ੍ਰਸ਼ਾਦਾ ਬਾਬਾ ਜੀ ਦਾ ਛਕਦੀਆਂ। ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਇੱਥੇ ਦਰਸ਼ਨ ਦੇ ਕੇ ਬਹੁਤ ਬਹੁਤ।
ਲੰਬੜਦਾਰ ਜੀ, ਇਹ ਜਿਹੜੀ ਸੇਵਾ ਚੱਲਦੀ ਹੈ, ਇਹ ਕਿਸੇ ਇੱਕ ਬੰਦੇ ਵੱਲੋਂ ਜਾਂ ਸਾਰੀ ਸੰਗਤ ਵੱਲੋਂ ਹੁੰਦੀ ਹੈ?
ਨਹੀਂ ਜੀ, ਸਾਰਿਆਂ ਦੇ ਸਹਿਯੋਗ।
ਹੁਣ ਅਸੀਂ ਕਿਸਾਨ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ ਅਵਤਾਰ ਸਿੰਘ ਡਾਂਡੀਆਂ ਜੀ ਨੂੰ ਪੁੱਛਣਾ ਚਾਹਾਂਗੇ ਕਿ ਸਰ, ਤੁਹਾਨੂੰ ਵੀ ਕਾਫੀ ਟਾਈਮ ਆਉਂਦੇ ਹੋ ਗਿਆ ਇੱਥੇ, ਤਿੰਨ ਚਾਰ ਸਾਲ, ਕਿਹੋ ਜਿਹੇ ਪ੍ਰਬੰਧ ਹੁੰਦੇ ਆ?
ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋਈ ਕਰੇ ਮਨ ਚਿਤ ਲਾਏ। ਕੋਟ ਫਤੂਹੀ ਵਿਖੇ ਅੱਜ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਵਿਖੇ ਸਮੂਹ ਸੰਗਤ ਵੱਲੋਂ, ਸਮੂਹ ਪੰਚਾਇਤ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ, ਐਨ ਆਰ I ਭਰਾਵਾਂ ਵੱਲੋਂ ਇੱਕ ਵਿਸ਼ਾਲ, ਇੱਕ ਬਹੁਤ ਵੱਡਾ ਲੰਗਰ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਲਗਾਇਆ ਜਾ ਰਿਹਾ ਹੈ। ਸੋ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਸੰਗਤਾਂ ਨੂੰ, ਛਕਣ ਵਾਲਿਆਂ ਨੂੰ, ਛਕਾਉਣ ਵਾਲਿਆਂ ਨੂੰ, ਵਰਤਾਉਣ ਵਾਲਿਆਂ ਨੂੰ ਇਸ ਲੰਗਰ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਆਓ ਇਸ ਸ਼ੁਭ ਕਾਰਜਾਂ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਆਪਣਾ ਜਿਹੜਾ ਯੋਗਦਾਨ ਆ ਉਹ ਜ਼ਰੂਰ ਪਾਈਏ।
ਜੈਕਾਰਾ ਬਾਬਾ ਬਾਲਕ ਨਾਥ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਬਾਲਕ ਨਾਥ ਜੀ ਦਾ।
ਬੋਲ ਸਾਚੇ ਦਰਬਾਰ ਕੀ।